ਹਰਿਆਣੇ ਵਾਲਿਆਂ ਦਾ। Laljeet bhullar ਵੀ ਲਾਹੌਰੀਆ ਜੱਟ ਆ, ਤੇਰੇ ਵਾਂਗੂ ਮੈਂ ਕੋਈ ਗੁੱਲੀ ਘਾਟ ਕੋਈ ਸੁਨਿਆਰਾ ਨਹੀਂ। ਇਹਨੂੰ ਫਿਰ ਨੂੰ ਸਰਕੇ ਨੂੰ ਇੱਥੇ ਲੋਕ ਆਂਦੇ ਗੁੱਲੀ ਆਂਦੇ ਕਿ ਨਹੀਂ?
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਨਾਨਕ ਫਿੱਕਾ ਬੋਲੀਏ ਤਨ ਮਨ ਫਿੱਕਾ ਹੋਏ। ਆ ਜਿਹੜਾ Laljeet singh bhullar ਸਾਹਿਬ ਨੇ ਜਿਹੜਾ ਬਿਆਨ ਦਿੱਤਾ ਨਾ, ਮੰਤਰੀ ਸਾਹਿਬ ਨੇ, ਵੀ ਮੈਂ ਜੱਟ ਆ, ਮੈਂ ਕੋਈ ਸੁਨਿਆਰਾ ਜਾਂ ਤਰਖਾਨ ਜਾਂ ਗੁੱਲੀ ਘਾਟ ਨਹੀਂਗਾ। ਗੁਰੂ ਨਾਨਕ ਸਾਹਿਬ ਕਹਿੰਦੇ ਬੋਲ ਜਿਹੜਾ ਆਪਣੇ ਮੂੰਹ ਚੋਂ ਨਿਕਲਦਾ ਨਾ, ਇੱਕ ਵੀ ਬੋਲ ਜਿਹੜਾ ਮਾੜਾ ਨਿਕਲਦਾ, ਇਹ ਆਪਣਾ ਤਨ ਵੀ ਫਿੱਕਾ ਕਰ ਦਿੰਦਾ ਤੇ ਮਨ ਵੀ ਫਿੱਕਾ ਕਰ ਦਿੰਦਾ। ਭੁੱਲਰ ਸਾਹਿਬ, ਮੈਂ ਇੱਕ ਗੱਲ ਕਹਿ ਰਿਹਾ, ਜਦੋਂ ਤੁਸੀਂ ਐਮਐਲਏ ਬਣਨਾ ਸੀ ਉਦੋਂ ਸੁਨਿਆਰਿਆਂ ਨੇ ਵੀ ਵੋਟਾਂ ਪਾਈਆਂ, ਤਰਖਾਣਾਂ ਨੇ ਵੀ ਵੋਟਾਂ ਪਾਈਆਂ, ਹੋਰ ਵੀ ਜਿਹੜੇ ਜਾਤ ਬਰਾਦਰੀ ਜਿਹੜੇ ਭੈਣ ਭਰਾ ਨੇ ਉਹਨਾਂ ਨੇ ਤੁਹਾਨੂੰ ਵੋਟਾਂ ਪਾਈਆਂ। ਹਾਲਾਂਕਿ ਗੁਰਬਾਣੀ ਜਾਤ ਬਰਾਦਰੀ ਨੂੰ ਨਹੀਂ ਮੰਨਦੀ। ਤੁਹਾਡੇ ਵਰਗਿਆਂ ਨੇ ਕਬੀਰ ਸਾਹਿਬ ਨੂੰ ਮਿਹਣਾ ਮਾਰਿਆ ਜਾਤ ਦਾ, ਜੁਲਾਹਾ ਕਹਿ ਕੇ। ਫੇਰ ਹੀ ਕਬੀਰ ਸਾਹਿਬ ਨੂੰ ਲਿਖਣਾ ਪੈ ਗਿਆ ਵੀ ਕਬੀਰ ਮੇਰੀ ਜਾਤ ਕੋ ਸਭ ਕੋ ਹਸਨੇ ਹਾਰ, ਬਲਿਹਾਰੀ ਇਸ ਜਾਤ ਕੋ ਜਹ ਜਪਿਓ ਸਿਰਜਣਹਾਰ। ਤੁਹਾਡੇ ਵਰਗਿਆਂ ਨੇ ਮਿਹਣੇ ਮਾਰੇ ਤਾਂ ਹੀ ਕਬੀਰ ਸਾਹਿਬ ਵਰਗਿਆਂ ਨੇ ਵੱਖਰੇ ਹੋ ਕੇ ਪਰਮੇਸ਼ਰ ਨੂੰ ਧਿਆਇਆ ਤੇ ਆਪਣੇ ਅੰਦਰੋਂ ਪਾਇਆ, ਤੇ ਉਹਨਾਂ ਦੀ ਬਾਣੀ ਅੱਗੇ ਅੱਜ ਸਾਰਿਆਂ ਦਾ ਸਿਰ ਝੁਕਦਾ। ਵੈਸੇ ਜਿਹੜਾ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਨੂੰ ਸਿਰ ਝੁਕਾਉਂਦਾ ਨਾ, ਜੋ ਗੁਰੂ ਗ੍ਰੰਥ ਸਾਹਿਬ ਦੀ ਬਾਣੀ ਅੱਗੇ ਚੱਲਦਾ, ਉਹ ਕਦੇ ਵੀ ਕਦੇ ਵੀ ਜਾਤ ਬਰਾਦਰੀ ਦਾ, ਰੰਗ ਰੂਪ ਦਾ, ਕੱਦ ਕਾਠ ਦਾ ਹੰਕਾਰ ਨਹੀਂ ਕਰਦਾ। ਪਰ ਮੈਨੂੰ ਲੱਗਦਾ ਵੀ ਤੁਹਾਡੇ ਸਿਰ ਤੇ ਹੰਕਾਰ ਇੰਨਾ ਜ਼ਿਆਦਾ ਚੜ੍ਹ ਗਿਆ ਵੀ ਤੁਸੀਂ ਲੋਕਾਂ ਨੂੰ ਇਹ ਮਿਹਣਾ ਮਾਰਿਆ ਵੀ ਮੈਂ ਜੱਟ ਆ, ਮੈਂ ਕੋਈ ਤਰਖਾਣ ਜਾਂ ਸੁਨਿਆਰਾ ਨਹੀਂਗਾ। ਦੇਖੋ, ਸਾਰੇ ਆਪਾਂ ਬੰਦੇ ਆ, ਸਾਰਿਆਂ 'ਚ ਜਾਨ ਆ, ਸਾਰਿਆਂ 'ਚ ਹੀ ਸਾਹ ਚੱਲਦੇ ਆ। ਕੋਈ ਵੀ ਇੱਕ ਦੂਜੇ ਨਾਲੋਂ ਵੱਡਾ ਨਹੀਂ ਹੁੰਦਾ। ਇੱਥੇ ਭੱਜਦਿਆਂ ਨੂੰ ਰਾਹ ਸਾਰਿਆਂ ਨੂੰ ਇੱਕੋ ਜਿਹੇ ਹੁੰਦੇ ਆ। ਪਰ ਆਪਾਂ ਕਿਸੇ ਨੂੰ ਜਾਤ ਦਾ, ਬਰਾਦਰੀ ਦਾ ਮਿਹਣਾ ਮਾਰਾਂਗੇ ਨਾ, ਤੇ ਹੀਨ ਭਾਵਨਾ ਪੈਦਾ ਹੁੰਦੀ ਆ। ਬਾਕੀ ਤੁਹਾਡੀ ਅੰਦਰ ਦੀ ਜੋ ਸੋਚ ਆ ਉਹਦੇ ਬਾਰੇ ਮੈਨੂੰ ਨਹੀਂ ਪਤਾ, ਪਰ ਤੁਹਾਡੇ ਬਿਆਨ ਨੇ ਇਹ ਗੱਲ ਸਾਬਤ ਕਰਤੀ ਹੈ ਕਿ ਤੁਹਾਡੇ ਜਿਹੜਾ ਅੰਦਰੂਨੀ ਸੋਚ ਆ ਉਹ ਕੀ ਆ। ਇੰਨਾ ਹੰਕਾਰ ਚੰਗਾ ਨਹੀਂ ਹੁੰਦਾ। ਗੁਰਬਾਣੀ ਕਹਿੰਦੀ ਹੈ ਕਿ ਜਿਹੜਾ ਰਾਜਾ ਤੇ ਸਿਕਦਾਰ, ਕੋਈ ਵੀ ਬੰਦਾ ਇਸ ਸੰਸਾਰ ਤੇ ਨਾ ਰਿਹਾ ਤੇ ਨਾ ਕਿਸੇ ਰਹਿਣਾ ਹੀ। ਰਾਜੇ ਰਈਅਤ ਸਿਕਦਾਰ ਕੋਈ ਨਾ ਰਹਿਸੀਓ, ਹੱਟ ਪੱਟਣ ਬਾਜ਼ਾਰ ਹੁਕਮੇ ਢੈਸੀਓ। ਉਹ ਪਰਮੇਸ਼ਰ ਦੀ ਨਿਗਾਹ 'ਚ ਤਾਂ ਆਪਾਂ ਕੀੜੇ ਦੇ ਬਰਾਬਰ ਵੀ ਨਹੀਂ ਗੇ। ਆਪਾਂ ਕੋਈ ਮੰਤਰੀ ਨਹੀਂ, ਕੋਈ ਐਮਐਲਏ ਨਹੀਂ, ਉਹਦੀ ਨਿਗਾਹ 'ਚ ਕੋਈ ਵੀ ਕੁਛ ਨਹੀਂਗਾ, ਸਭ ਕੀੜੇ ਦੇ ਬਰਾਬਰ ਆ। ਇੱਕ ਅੱਖ ਝਮਕਣ ਤੋਂ ਪਹਿਲਾਂ ਮਲੀਆ ਮੇਟ ਕਰਕੇ ਸੁੱਟ ਦਿੰਦਾ। ਬਾਕੀ ਜਿਹੜਾ ਤੁਸੀਂ ਬਿਆਨ ਦਿੱਤਾ, ਇਹ ਬਹੁਤ ਜ਼ਿਆਦਾ ਗਲਤ ਬਿਆਨ ਦਿੱਤਾ। ਤੁਸੀਂ ਲੋਕਾਂ ਦੇ ਦਿਲਾਂ 'ਚ ਠੇਸ ਪਹੁੰਚਾਈ ਹੈ। ਇਹ ਤੁਹਾਨੂੰ ਜੋ ਵੀ ਤੁਸੀਂ ਬੋਲਿਆ ਇਹਦੇ ਬਾਰੇ ਤਾਂ ਤੁਸੀਂ ਜਾਣੀ ਜਾਣ ਜੇ ਕਿ ਤੁਸੀਂ ਕੀ ਬੋਲਿਆ।
ਇਹ ਤੁਸੀਂ ਜੋ ਬਿਆਨ ਦਿੱਤਾ, ਬਿਲਕੁਲ ਗਲਤ ਦਿੱਤਾ, ਉਲਟ ਦਿੱਤਾ, ਨਹੀਂ ਹੀ ਬੋਲਣਾ ਚਾਹੀਦਾ ਤੁਹਾਨੂੰ। ਬਾਕੀ ਆਪਣੇ ਰੂਹ ਅੰਦਰ ਝਾਤੀ ਮਾਰ ਕੇ ਵੇਖਿਓ ਵੀ ਕੀ ਇਹ ਤੁਹਾਨੂੰ ਬਿਆਨ ਦੇਣਾ ਚਾਹੀਦਾ ਸੀ। ਇਹ ਜਿਹੜੇ ਆਪਣੇ ਅਹੁਦੇ ਨੇ ਨਾ, ਇਹ ਬਹੁਤਾ ਚਿਰ ਨਹੀਂ ਰਹਿੰਦੇ। ਤੁਹਾਡੇ ਤੋਂ ਪਹਿਲਾਂ ਵੀ ਇਸ ਸੰਸਾਰ ਤੇ ਬੜੇ ਆਏ ਤੇ ਬੜੇ ਚਲੇ ਗਏ। ਜਿਨ੍ਹਾਂ ਦੁਨੀਆ ਜਿੱਤੀ, ਉਹ ਵੀ ਚਲੇ ਗਏ। ਆਪਾਂ ਤਾਂ ਕੁਝ ਵੀ ਨਹੀਂ। ਇੱਕ ਇਲਾਕੇ ਦੀ ਆਪਾਂ ਨੂੰ ਐਮਐਲਏ ਮਿਲ ਗਈ ਜਾਂ ਮੰਤਰੀ ਮਿਲ ਗਿਆ, ਇਹ ਕੋਈ ਬਹੁਤੀ ਵੱਡੀ ਗੱਲ ਨਹੀਂ, ਇਹ ਸਾਰਿਆਂ ਨੂੰ ਮਿਲ ਜਾਂਦੀ। ਇਹ ਲੋਕਾਂ ਨੇ ਦਵਾਈ ਤੁਹਾਨੂੰ, ਸਾਰੇ ਭੈਣ ਭਰਾਵਾਂ ਨੇ ਇਕੱਠੇ ਹੋ ਕੇ ਦਵਾਈ ਹੈ। ਬਾਕੀ ਆਪਣੇ ਅੰਦਰ ਥੋੜੀ ਜਿਹੀ ਝਾਤੀ ਮਾਰ ਕੇ ਵੇਖੋ, ਤੁਹਾਨੂੰ ਇਹ ਬਿਆਨ ਨਹੀਂ ਦੇਣਾ ਚਾਹੀਦਾ। ਬਾਕੀ ਵੀਰ।